ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਬਾਜੇ ਵਾਲੇ ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਭਾਬੀ ਜੀ ਹੁਣਾਂ ਨੇ ਪਰਾਂਤਾਂ ਚੱਕ ਰੱਖੀਆਂ ਤੇ ਇਹਨਾਂ ਦੇ ਪਰਾਂਤਾਂ ਦੇ ਵਿੱਚ ਨੇ ਲੱਡੂ, ਮਠਿਆਈ। ਕੁਛ ਦਿਨ ਪਹਿਲਾਂ ਇੱਥੇ ਵਿਆਹ ਹੋ ਕੇ ਹਟਿਆ। ਵੈਸੇ ਹੁਣ ਇਹ ਰੀਤੀ ਰਿਵਾਜ ਅਕਸਰ ਹੀ ਖਤਮ ਹੋ ਗਏ ਸਾਡੇ, ਪਰ ਮਾਲਵੇ ਏਰੀਏ ਦੇ ਵਿੱਚ ਹਲੇ ਵੀ ਇਹ ਚੀਜ਼ਾਂ ਹੈਗੀਆਂ ਨੇਗੀਆਂ। ਤੇ ਇਹ ਜਾ ਰਹੇ ਨੇ ਜੀ ਹੁਣ ਸਾਰੇ ਪਿੰਡ ਦੇ ਵਿੱਚ ਇਹ ਮਠਿਆਈ ਵੰਡਣਗੇ। ਤੇ ਊਂ ਵੈਸੇ ਇਹਨੂੰ ਬੋਲਦੇ ਆ ਪੱਤਲ। ਤੇ ਜੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਪਤਾ ਸੀ ਵੀ ਪੱਤਲ ਕਿਹਨੂੰ ਕਹਿੰਦੇ ਨੇ ਜਾਂ ਮੇਰੇ ਦੱਸੇ ਤੋਂ ਪਤਾ ਲੱਗਿਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਅਸਲ 'ਚ ਤਾਂ ਵੀ ਕੁਝ ਲੋਕ ਤਾਂ ਕਹਿੰਦੇ ਵੀ ਇਹ ਚੀਜ਼ਾਂ ਨੂੰ ਛੱਡ ਦੇਣਾ ਚਾਹੀਦਾ, ਫਾਲਤੂ ਦਾ ਖਰਚਾ ਹੈ, ਟਾਈਮ ਵੇਸਟ ਆ, ਪਰ ਇਹ ਚੀਜ਼ਾਂ ਨਾਲ ਸਾਡੀ ਸਾਂਝ ਬਣੀ ਰਹਿੰਦੀ ਹੈ ਇੱਕ ਦੂਸਰੇ ਭੈਣ ਭਾਈਆਂ ਨਾਲ ਨਗਰ ਖੇੜੇ ਦੇ ਵਿੱਚ, ਕਿਉਂਕਿ ਪੱਤਲ ਦੇ ਵਿੱਚ ਕੋਈ ਐਂ ਨਹੀਂ ਹੁੰਦਾ ਵੀ 3 ਕਿੱਲੋ ਮਠਿਆਈ ਦੇਣੀ ਇੱਕ ਘਰ ਦੇ ਵਿੱਚ, 2 ਕਿੱਲੋ ਦੇਣੀ ਆ, ਹਨਾ। ਤੇ ਦੇਣੇ ਤਾਂ ਉਹੀ ਦੋ ਲੱਡੂ, ਦੋ ਜਲੇਬੀਆਂ, ਪੱਤਲ ਹੀ ਹੁੰਦੀ ਹੈਗੀ। ਪਰ ਇਹਦੇ ਨਾਲ ਸਾਡਾ ਪਿਆਰ ਸਤਿਕਾਰ ਬਣਿਆ ਰਹਿੰਦਾ, ਵਧਿਆ ਰਹਿੰਦਾ। ਤੇ ਹੁਣ ਭਾਬੀ ਤੁਸੀਂ ਘਰਾਂ 'ਚ ਜਾਓਗੇ ਨਾ ਸਾਰਿਆਂ ਨੂੰ ਮਠਿਆਈ ਵੰਡਣ?
ਹਾਂਜੀ।
ਤੇ ਉਹ ਅਸੀਂ ਫਿਲਮ ਵੀ ਭਾਬੀ ਕੇ ਘਰੀ ਕੱਢਦੇ ਹੁੰਦੇ ਆ। ਭਾਬੀ, ਤੁਹਾਨੂੰ ਵਧੀਆ ਲੱਗਦੇ ਨੇ ਇਹੀ ਰਿਵਾਜ ਕਿ ਤੁਸੀਂ ਚਾਹੁੰਦੇ ਹੋ ਬੰਦ ਹੋ ਜਾਣ?
ਨਹੀਂ ਨਹੀਂ ਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗਦੇ ਹਨਾ, ਕਿਉਂਕਿ ਇੱਕ ਤਾਂ ਤੁਹਾਨੂੰ ਵੀ ਥੋੜਾ ਜਿਹਾ ਉਹ ਮੌਕਾ ਮਿਲ ਜਾਂਦਾ, ਟਾਈਮ ਜਾਂ ਹਨਾ, ਨਹੀਂ ਤਾਂ ਆਪਾਂ ਘਰਾਂ ਦੇ ਵਿੱਚ ਹੀ ਵੜੇ ਰਹਿੰਦੇ, ਕਿਸੇ ਦੇ ਜਾਇਆ ਨਹੀਂ ਜਾਂਦਾ।
ਬੜੇ ਰਹਿੰਦੇ।
ਇਸ ਬਹਾਨੇ ਆਪਾਂ ਨਾਲ ਤਾਂ ਸਾਰੇ ਜਾ ਜੂ ਆਵਾਂਗੇ, ਨਾਲੇ ਸਾਰਿਆਂ ਨੂੰ ਮਿਲ ਕੇ ਜਾਵਾਂਗੇ ਤੇ ਨਾਲੇ ਮਠਿਆਈ ਵੰਡ ਆਵਾਂਗੇ, ਤੇ ਇਹਦੇ ਨਾਲ ਹੀ ਪਿਆਰ ਸਤਿਕਾਰ ਬਣਿਆ ਰਹਿੰਦਾ।
ਸਾਰਿਆਂ ਨੂੰ ਮਿਲ ਕੇ ਆਏ ਹਾਂ ਹੁਣ ਅਸੀਂ।
ਅਗਲਾ ਕਹਿੰਦਾ ਵੀ ਸਾਡੇ ਭਾਈ ਮਠਿਆਈ ਦੇ ਕੇ ਗਿਆ, ਮੂੰਹ ਮਿੱਠਾ ਕਰਵਾਇਆ ਹਨਾ, ਪਤਾ ਵੀ ਲੱਗ ਜਾਂਦਾ ਚੱਲ ਹਾਂ ਵੀ ਵਿਆਹ ਹੋਇਆ। ਇਹ ਕੁੜੀ ਸਾਡੀ ਵੈਸੇ ਜੌਬ ਕਰਦੀ। ਹਾਏ, ਕੁੜੀ ਤਾਂ ਸੰਗ ਗਈ ਜੀ। ਉਹ ਕੁੜੀ ਜੌਬ ਕਰਦੀ ਆ ਜਿਹਨੇ ਪਹਿਲੀ ਵਾਰ ਸੂਟ ਪਾਇਆ ਮੇਰੇ ਸਾਹਮਣੇ। ਵੈਸੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀਗੀ, ਫਿਰ ਉਹ ਹੁਣ ਸੰਗ ਮੰਨ ਗਈ। ਤੇ ਇੱਧਰ ਬਾਈ ਨੇ ਵੀ ਕਲਚਰ ਨੂੰ ਪੂਰਾ ਜਿੰਦਾਬਾਦ ਜਿੰਦਾਬਾਦ ਕਰ ਰੱਖਿਆ, ਕੁੜਤਾ ਚਾਦਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਆਖਿਆ ਬਈ, ਮੈਂ ਕਿਹਾ ਵੀ ਤੁਹਾਨੂੰ ਸਾਰਿਆਂ ਨੂੰ ਪੱਤਲ ਦਾ ਪਤਾ, ਪੱਤਲ ਕਿਹਨੂੰ ਕਹਿੰਦੇ ਨੇ?
ਹਾਂ, ਉਹ ਦੱਸੋ ਭਾਈ ਹੁਣ ਜਿਹਨੂੰ ਜਿਹਨੂੰ ਪੱਤਲ ਦਾ ਪਤਾ ਉਹ ਸਾਨੂੰ ਦੱਸਿਓ।
ਤੇ ਜਿਨ੍ਹਾਂ ਨੂੰ ਮੇਰੇ ਦੱਸਣ ਤੋਂ ਪਹਿਲਾਂ ਨਹੀਂ ਪਤਾ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ ਭਾਈ। ਸਾਡੇ ਮਾਲਵੇ ਏਰੀਏ ਦੇ ਵਿੱਚ ਤਾਂ ਹਜੇ ਵੀ ਇਹ ਕਲਚਰ ਜਿਉਂਦਾ ਜਾਗਦਾ ਸਬੂਤ ਤੁਹਾਡੇ ਸਾਹਮਣੇ ਆ।
ਹਾਂ, ਅਸੀਂ ਤਾਂ ਸਾਰੇ ਆ ਫਿਰਦੇ ਆ ਪਿੰਡ 'ਚ ਲੱਡੂ ਵੰਡਦੇ।
ਹੁਣ ਚੱਕ ਲੀਆਂ ਭਾਬੀ ਹੋਰਾਂ ਨੇ ਪਰਾਂਤਾਂ ਤੇ ਹੁਣ ਸਾਰੇ ਪਿੰਡ ਚ ਐ ਘਰੋਂ ਘਰੀ ਸਾਰਿਆਂ ਨੂੰ ਮਠਿਆਈ ਪੱਤਲਾਂ ਦੇ ਕੇ ਆਉਣਗੀਆਂ। ਉਹ ਜਾ ਰਹੇ ਨੇ। ਤੇ ਬਹੁਤ ਵਧੀਆ ਲੱਗਦੇ ਆ ਜੀ ਪੁਰਾਣੇ ਰੀਤੀ ਰਿਵਾਜ। ਤੁਹਾਡੇ ਚੋਂ ਵੀ ਜਿਨ੍ਹਾਂ ਨੂੰ ਪੁਰਾਣੇ ਰੀਤੀ ਰਿਵਾਜ ਵਧੀਆ ਲੱਗਦੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਮੈਨੂੰ ਤਾਂ ਇਹ ਚੀਜ਼ਾਂ ਆਪ ਬਹੁਤ ਵਧੀਆ ਲੱਗਦੀਆਂ ਨੇ। ਮੈਂ ਉਹਨਾਂ ਨੂੰ ਖੜਾ ਲਿਆ, ਮੈਂ ਕਿਹਾ ਆਪਾਂ ਤੁਹਾਡੇ ਸਾਰਿਆਂ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਪੱਤਲਾਂ ਦੀ। Thank you ਜੀ ਸੋ ਮੱਚ। ਤੇ ਬਾਕੀ ਸਾਰੇ ਜਣੇ ਆਪਣੇ ਪੁੱਤ ਪੰਜਾਬ ਦਾ YouTube channel ਨੂੰ ਸਬਸਕ੍ਰਾਈਬ ਕਰ ਲਓ। ਆਪਣੀਆਂ ਨਵੀਆਂ ਨਵੀਆਂ ਵੀਡੀਓ ਪੁੱਤ ਪੰਜਾਬ YouTube channel ਤੇ ਆਉਂਦੀਆਂ ਅੱਜ ਕੱਲ੍ਹ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਬਖਸ਼ਦੇ ਹੋ, ਦਿਲੋਂ ਧੰਨਵਾਦ ਜੀ। ਓਕੇ ਜੀ, ਬਾਏ ਬਾਏ।